ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਗੱਲ ਕਾਹਤੋਂ ਦਿੱਤੀ ਸੀ ਵਿਸਾਰ ਬਾਬਲਾ ਪੁੱਤਾਂ ਵਾਲੇ ਨਾਲ। ਗੱਲ ਕਾਹਤੋਂ ਦਿੱਤੀ ਸੀ ਵਿਸਾਰ ਬਾਬਲਾ ਪੁੱਤਾਂ ਵਾਲੇ ਨਾਲ। ਸਬਰਾਂ ਦੀ ਗੱਲ ਰਹੀ ਬਾਪੂ ਅੱਡ ਵੇ, ਅੱਜ ਕੱਲ੍ਹ ਮੂੰਹ ਦਿੰਦੇ ਬਾਹਲਾ ਅੱਡ ਵੇ। ਸਬਰਾਂ ਦੀ ਗੱਲ ਰਹੀ ਬਾਪੂ ਅੱਡ ਵੇ, ਅੱਜ ਕੱਲ੍ਹ ਮੂੰਹ ਦਿੰਦੇ ਬਾਹਲਾ ਅੱਡ ਵੇ। ਦੁਨੀਆ ਨੂੰ ਆਉਂਦੀ ਨਾ ਡਕਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਕਾਸਦਾ ਗਰੀਬ ਦੀਆਂ ਜਿਉਣ ਧੀਆਂ ਦਾ, ਬੂਥਾ ਵਿੰਗਾ ਰਹੇ ਬਾਪੂ ਸਾਰੇ ਜੀਆਂ ਦਾ। ਕਾਸਦਾ ਗਰੀਬ ਦੀਆਂ ਜਿਉਣ ਧੀਆਂ ਦਾ, ਬੂਥਾ ਵਿੰਗਾ ਰਹੇ ਬਾਪੂ ਸਾਰੇ ਜੀਆਂ ਦਾ। ਖਾਣ ਪੈਂਦਾ ਸਾਰਾ ਪਰਿਵਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਸੱਸ ਸਹੁਰੇ ਨੂੰ ਜੇ ਬਾਪੂ ਛਾਪਾ ਛੱਲੇ ਪਾਵੰਦੇ, ਇਹੀ ਸਾਰੇ ਮੇਰੇ ਹਾਏ ਪੈਰੀਂ ਹੱਥ ਲਾਵੰਦੇ। ਸੱਸ ਸਹੁਰੇ ਨੂੰ ਜੇ ਬਾਪੂ ਛਾਪਾ ਛੱਲੇ ਪਾਵੰਦੇ, ਇਹੀ ਸਾਰੇ ਮੇਰੇ ਹਾਏ ਪੈਰੀਂ ਹੱਥ ਲਾਵੰਦੇ। ਹੁਣ ਮੈਨੂੰ ਕਹਿੰਦੇ ਜੁੱਤੀਆਂ ਦੀ ਮਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਆਪਣੇ ਭਾਣੇ ਤੂੰ ਫਰਜ਼ ਨਿਭਾ ਲਿਆ, ਸੁੱਖ ਕਿੱਥੋਂ ਭਾਲੇ ਬਾਪੂ ਧੀਆਂ ਵਾਲਿਆਂ। ਆਪਣੇ ਭਾਣੇ ਤੂੰ ਫਰਜ਼ ਨਿਭਾ ਲਿਆ, ਹਾਏ ਸੁੱਖ ਕਿੱਥੋਂ ਭਾਲੇ ਬਾਪੂ ਧੀਆਂ ਵਾਲਿਆਂ। ਹਾਏ ਸੁੱਖ ਕਿੱਥੋਂ ਭਾਲੇ ਬਾਪੂ ਧੀਆਂ ਵਾਲਿਆ। ਲਿਖਦਾ ਬੁਰਜ ਵਾਲਾ ਸਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ। ਖਾਲੀ ਹੱਥੀਂ ਹੁੰਦਾ ਨਾ ਵਪਾਰ ਬਾਬਲਾ ਪੁੱਤਾਂ ਵਾਲੇ ਨਾਲ।